ਤੇ ਦੂਜੇ ਬੰਨੇ ਅਕਾਲੀ ਦਲ ਦੀ ਇੱਕ ਵਾਰੀ ਦੁਬਾਰਾ ਗੱਲਬਾਤ ਕਰ ਲੈਣੇ ਹੈਗੇ ਆ। ਅਕਾਲੀ ਦਲ ਦੀਆਂ ਜਿਹੜੀਆਂ ਮੀਟਿੰਗਸ ਹੈਗੀਆਂ ਨੇ ਜਾਂ ਹੁਣ ਜਿਹੜੀਆਂ ਕਾਰਵਾਈਆਂ ਹੋ ਰਹੀਆਂ ਨੇ, ਉਹ ਸੰਸਦੀ ਬੋਰਡ ਦੇ ਵਿੱਚ ਹੁੰਦੀਆਂ ਹੈਗੀਆਂ ਨੇ। ਵਰਕਿੰਗ ਕਮੇਟੀ ਜਿਹੜੀ ਹੈ ਉਹ ਕਿਤੇ ਮੀਟਿੰਗ ਕਾਲ ਨਹੀਂ ਕੀਤੀ ਗਈ। ਸਰਦਾਰ ਅਵਤਾਰ ਸਿੰਘ ਜੀ, ਕੋਈ ਇਸ ਦੇ ਵਿੱਚ ਖਾਸ ਕਾਰਨ ਹੋ ਸਕਦਾ ਹੈ ਕਿ ਵਰਕਿੰਗ ਕਮੇਟੀ ਜਿਹੜੀ ਹੈ ਉਸ ਨੂੰ ਕਾਲ ਨਹੀਂ ਕੀਤਾ ਗਿਆ, ਜਾਂ ਕਿ ਕੋਈ ਹੋਰ ਟੈਕਨੀਕਲ ਪੈਂਤੜਾ ਇਸ ਦੇ ਵਿੱਚ ਹੈਗਾ? ਕਿਉਂਕਿ ਸੰਸਦੀ ਬੋਰਡ ਤੇ ਨਾਮ ਹੀ ਇਦਾਂ ਦਾ ਹੈ ਨਾ ਕਿ ਜਦੋਂ ਆਪਾਂ ਕਹਿ ਸਕਦੇ ਹਾਂ ਕਿ ਇਲੈਕਸ਼ਨਾਂ ਵੇਲੇ ਜਿੱਦਾਂ ਐਕਟਿਵ ਹੁੰਦਾ।
ਇਹ ਤਾਂ ਇਲੈਕਸ਼ਨਾਂ ਵੇਲੇ ਆਉਂਦਾ। ਸੋ ਵਰਕਿੰਗ ਬਿਲਕੁਲ ਅਕਾਲੀ ਦਲ ਨੇ ਬਹੁਤ ਨਾ ਆਪਾਂ ਕਹਿ ਸਕਦੇ ਵੀ ਸ਼ੈਤਾਨ ਪੈਂਤੜਾ ਲਿਆ ਹੈ ਨਾ, ਕਲੈਵਰ ਪੈਂਤੜਾ ਲਿਆ।
ਹੂੰ ਹੂੰ ਹੂੰ
ਅਕਾਲੀ ਦਲ ਦੀ ਵਰਕਿੰਗ ਕਮੇਟੀ ਦੀ ਆਮ ਤੌਰ ਤੇ ਮੀਟਿੰਗ ਹੁੰਦੀ ਹੈ। ਹੁਣ ਤੱਕ ਇਹ ਸੀਗਾ ਵੀ ਜਿੰਨੇ ਵੀ ਫੈਸਲੇ ਹੋਏ ਆ ਪਿਛਲੇ ਦਿਨਾਂ ਵਾਲੀ ਮੀਟਿੰਗ ਤੋਂ ਪਹਿਲਾਂ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਕਰਿਆ। ਵਰਕਿੰਗ ਕਮੇਟੀ ਵਿੱਚ ਹੁਣ ਬਹੁਤ ਸਾਰੇ ਲੋਕ ਆ ਜਿਹੜੇ ਸੁਖਬੀਰ ਸਿੰਘ ਬਾਦਲ ਤੋਂ ਨਾਰਾਜ਼ ਨੇ, ਚਾਹੇ ਉਹ ਬਿਕਰਮ ਸਿੰਘ ਮਜੀਠੀਆ, ਸ਼ਰਨਜੀਤ ਸਿੰਘ ਢਿੱਲੋਂ ਆ ਜਾਂ ਹੋਰ ਬਹੁਤ ਸਾਰੇ ਆ। ਸੋ ਅਕਾਲੀ ਦਲ ਨੇ ਸੋਚਿਆ ਵੀ ਜੇ ਵਰਕਿੰਗ ਕਮੇਟੀ ਵਿੱਚ ਘੜਮੱਸ ਪੈ ਗਿਆ, ਬਿਕਰਮ ਸਿੰਘ ਮਜੀਠੀਏ, ਢਿੱਲੋਂ ਨੇ ਜਾਂ ਜਿਹੜੇ ਹੋਰ ਕੁਝ ਬੰਦਿਆਂ ਨੇ ਵਿਰੋਧ ਕਰਿਆ ਸੀ ਸੁਖਬੀਰ ਸਿੰਘ ਬਾਦਲ ਦਾ, ਜਾਂ ਜਿਨ੍ਹਾਂ ਨੇ ਓਪਨ ਵਿਰੋਧ ਨਹੀਂ ਕਰਿਆ ਉਹ ਮੀਟਿੰਗ ਵਿੱਚ ਵਿਰੋਧ ਕਰ ਸਕਦੇ ਆ, ਵੀ ਉਹਨਾਂ ਦੇ ਵਿਰੋਧ ਨਾਲ ਕਿਤੇ ਖਲਾਰਾ ਨਾ ਪੈ ਜਾਵੇ। ਉਸ ਖਲਾਰੇ ਨੂੰ ਪੈਣ ਤੋਂ ਰੋਕਣ ਲਈ ਅਕਾਲੀ ਦਲ ਨੇ ਵਰਕਿੰਗ ਕਮੇਟੀ ਦੀਆਂ ਮੀਟਿੰਗਾਂ ਬੁਲਾਉਣੀਆਂ ਹੀ ਛੱਡਤੀਆਂ।
ਜੀ।
ਇੱਕ ਨਵਾਂ ਸੰਸਦੀ ਬੋਰਡ ਬਣਾ ਲਿਆ ਜਿਹਦੇ ਵਿੱਚ ਪੈਟ ਜਿਹੜੇ ਵਫਾਦਾਰ ਨੇ ਸੁਖਬੀਰ ਸਿੰਘ ਬਾਦਲ ਦੇ, ਉਹ ਬੰਦੇ ਬਿਠਾਏ ਗਏ ਨੇ।
ਹੂੰ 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 ਜੀ ਜੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਸੰਸਦੀ ਬੋਰਡ ਦੀ ਨਾਰਮਲ ਟਾਈਮ 'ਚ ਕੋਈ ਵੀ ਲੋੜ ਨਹੀਂ ਹੁੰਦੀ।
ਹੂੰ
ਸੰਸਦੀ ਬੋਰਡ ਚੋਣਾਂ ਤੋਂ ਪਹਿਲਾਂ 4 ਜਾਂ 5 ਮਹੀਨੇ ਪਹਿਲਾਂ ਬਣਾਇਆ ਜਾਂਦਾ, ਉਹਦੇ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਲਈ ਐਪਲੀਕੇਸ਼ਨਾਂ ਲੈਣੀਆਂ ਹੁੰਦੀਆਂ, ਜਿਹੜੇ ਉਮੀਦਵਾਰ ਆ ਉਹਨਾਂ ਨੂੰ ਇੰਟਰਵਿਊਜ਼ ਕਰਨਾ ਹੁੰਦਾ।
ਹੂੰ ਜੀ। ਹੂੰ
ਉਹਨਾਂ ਇੰਟਰਵਿਊਜ਼ ਦੇ ਆਧਾਰ ਤੇ ਜਿਹੜੀ ਫਾਈਨਲ ਪ੍ਰੈਪਰੇਸ਼ਨ ਆ ਵੀ ਕਿਹੜਾ ਕਿਹੜਾ ਲੀਡਰ ਆ, ਕਿਹੜੀ ਕਿਹੜੀ ਹਲਕੇ ਤੋਂ ਚੋਣ ਲੜੇਗਾ, ਸੋ ਉਹਦੀ ਫਾਈਨਲ ਕਰ ਇਹਦਾ ਸੰਸਦੀ ਬੋਰਡ ਕੋਈ ਵੀ ਕੋਈ ਕੰਮ ਨਹੀਂ।
ਹੂੰ ਹੂੰ ਜੀ ਜੀ। ਮਤਲਬ ਉਹਦਾ ਇਦਾਂ ਵਰਕਿੰਗ ਦੇ ਵਿੱਚ ਤਾਂ ਕੋਈ ਬਹੁਤਾ ਲੈਣ ਦੇਣ ਨਹੀਂ ਹੁੰਦਾ।
ਸੋ ਇਹਨਾਂ ਨੇ ਇੱਕ ਕਲੈਵਰ ਇੱਕ ਤਰ੍ਹਾਂ ਨਾਲ ਮੂਵ ਆ, ਚਤਰ ਉਹਨਾਂ ਨੇ ਇਹ ਕੰਮ ਕਰਿਆ ਵੀ ਵਰਕਿੰਗ ਕਮੇਟੀ ਵਿੱਚ ਅੰਦਰੂਨੀ ਰੌਲਾ ਪੈਣ ਨਾਲੋਂ, ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਨੂੰ ਚੁਣੌਤੀ ਆਉਣ ਨਾਲੋਂ ਉਹ ਕੰਮ ਹੀ ਕਰਨਾ ਛੱਡ ਦਿਓ ਜਿਹਦੇ ਵਿੱਚ ਚੁਣੌਤੀ ਆ ਸਕਦੀ ਹੈ।
ਹੂੰ ਜੀ ਜੀ। ਹੂੰ ਤੇ ਦੂਜੇ ਬੰਨੇ ਭਾਈ ਪਲਵਿੰਦਰ ਸਿੰਘ ਤਲਵਾੜਾ ਹੁਣੀ ਜਿਹੜੇ ਹੈਗੇ ਨੇ, ਜਿਹੜੇ ਕਿ ਭਾਈ ਦੀਪ ਸਿੰਘ ਸਿੱਧੂ ਹੋਣਾ ਦੇ ਨਾਲ ਵੀ ਲੰਮਾ ਸਮਾਂ ਜੇ ਆਪਾਂ ਕਹਿ ਲਈਏ ਕਿ ਰਹੇ ਹੈਗੇ ਨੇ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਹੋਣਾ ਦੇ ਕ੍ਰਿਟੀਕ ਬਣ ਕੇ ਵੀ ਸਾਹਮਣੇ ਜਿਹੜੇ ਆਉਂਦੇ ਹੈਗੇ ਨੇ, ਕਿਵੇਂ ਦੇਖਦੇ ਹੋ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਨਾਲ ਤਸਵੀਰਾਂ, ਜੁਆਇਨ ਕਰ ਲਿਆ ਉਹਨਾਂ ਨੂੰ, ਕੀ ਕੁਝ ਚੱਲ ਰਿਹਾ ਹੈ? ਕੀ ਭਾਈ ਦੀਪ ਸਿੰਘ ਸਿੱਧੂ ਦੀ ਸੋਚ ਇਹ ਵਾਲੀ ਸੀਗੀ?
ਹਾਂ ਹਾਂਜੀ, ਇਹ ਕਾਫੀ ਦੁਖਦਾਈ ਆ। ਅੱਜ ਪਲਵਿੰਦਰ ਸਿੰਘ ਤਲਵਾੜਾ ਉਹਨੇ ਸੁਖਬੀਰ ਸਿੰਘ ਬਾਦਲ ਨਾਲ ਖੜੇ ਨਜ਼ਰ ਆਏ ਹੈਗੇ ਆ। ਸੋ ਉਹਨਾਂ ਦੇ ਕਿਤੇ ਵੀ ਗਏ ਆਏ ਹੈਗੇ ਆ। ਸੋ ਇਹ ਬਹੁਤ ਸਾਰੇ ਆ, ਹੁਣ ਜਿਸ ਤਰ੍ਹਾਂ ਕਹਿੰਦੇ ਵੀ ਬਹੁਤ ਸਾਰੇ ਜਿਹੜੇ ਬੰਦੇ ਕਮਜ਼ੋਰ ਪੈ ਜਾਂਦੇ ਆ ਜਾਂ ਕਿਸ ਤਰ੍ਹਾਂ ਲੰਮੇ ਸਮੇਂ ਤੱਕ ਉਸ ਤਰ੍ਹਾਂ ਨਹੀਂ ਖੜ ਪਾਉਂਦੇ, ਸੋ ਉਹਨਾਂ ਦਾ ਇਹ ਬਹੁਤ ਸਾਰੀਆਂ ਇਹ ਮੋਰਲ ਡੀਜਨਰੇਸ਼ਨ ਆ ਜਿਹੜੀ ਸਾਡੀ ਕੌਮ ਵਿੱਚ ਹੈ ਜਿਹੜੀ ਆ ਰਹੀ ਹੈਗੀ ਆ।
ਜੀ।
ਇਹ ਵੈਸੇ ਲਗਾਤਾਰ ਰਹੀ ਹੈਗੀ ਇੱਕ ਧੜਾ। ਹੁਣ ਜੇ ਅਕਾਲੀ ਦਲ ਦਾ ਵੀ ਦੇਖਿਆ ਵੀ ਅਕਾਲੀ ਦਲ ਮੋਰਲ ਰੀਜਨਰੇਸ਼ਨ ਦਾ ਹੀ ਸ਼ਿਕਾਰ ਹੈ ਨਾ।
ਹੂੰ
ਸੋ ਇੰਨੀਆਂ ਸ਼ਹਾਦਤਾਂ ਦੇ ਬਾਵਜੂਦ, ਇੰਨੇ ਸਿੱਖ ਨੌਜਵਾਨਾਂ ਦੇ ਕਤਲੇਆਮ ਤੋਂ ਬਾਅਦ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਕਾਤਲਾਂ ਦੀ ਹਮਾਇਤ ਕਰੀ ਜਾਣੀ, ਬੀਪੀ ਤਿਵਾੜੀ ਦੀ ਰਿਪੋਰਟ ਨਾ ਕਰਨਾ, ਜਾਂ ਸਿੱਖ ਨੌਜਵਾਨਾਂ ਦੇ ਕਾਤਲ ਪੁਲਿਸ ਅਫਸਰਾਂ ਨੂੰ ਵੱਡੇ ਅਹੁਦੇ ਦੇਣੇ, ਉਹਨਾਂ ਨੇ ਜੋ ਕਤਲ ਕਰੇ ਆ ਉਹਨਾਂ ਦੀ ਕੋਈ ਜਾਂਚ ਹੀ ਨਾ ਹੋਣੀ, ਇਹ ਮੋਰਲ ਡੀਜਨਰੇਸ਼ਨ ਆ ਵੀ ਤੁਹਾਡੇ 'ਚ ਅੰਦਰੂਨੀ ਤੌਰ ਤੇ ਬਹੁਤ ਗਲ ਸੜ ਗਿਆ ਹੈਗਾ।
ਹੂੰ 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 ਜੀ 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 ਜੀ। ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਨੇ ਜਿਹੜੀਆਂ ਹੋਰ ਲਗਾਤਾਰ ਆਉਣਗੀਆਂ। ਡਿਕੇ ਹੈਗਾ, Deep Sidhu ਨਾਲ ਬਹੁਤ ਲੰਬਾ ਸਮਾਂ ਕੰਮ ਕਰਿਆ, ਪਰ ਹੁਣ ਆ ਕੇ ਹੈਗਾ ਮੈਨੂੰ ਲੱਗਦਾ ਵੀ ਉਹਨਾਂ ਨੂੰ ਜਿਹੜਾ ਰਾਜਨੀਤੀ ਕਰਨ ਦੇ ਲਾਲਚ ਜਾਂ ਚਾਅ ਨੇ, ਸੋ ਫਿਰ ਬੰਦਿਆਂ ਨੂੰ ਕਮਜ਼ੋਰ ਕਰ ਦਿੰਦੇ।
ਹੂੰ ਹੂੰ
ਸੋ ਦੁਖਦਾਈ ਆ ਵੀਰ ਪਲਵਿੰਦਰ ਸਿੰਘ ਤਲਵਾੜੇ ਦਾ ਸੁਖਬੀਰ ਸਿੰਘ ਬਾਦਲ ਨਾਲ ਜਾਣਾ।
ਜੀ ਬਿਲਕੁਲ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, ਭਾਰਤ ਦੇ ਵਿੱਚ ਇੱਕ ਰਿਪੋਰਟ ਆਈ ਹੈ ਕਿ 10 ਸਾਲਾਂ ਦੇ ਅੰਦਰ ਈਡੀ ਨੇ ਜਿਹੜਾ ਹੈ ਤਕਰੀਬਨ 193 ਕੇਸ ਜਿਹੜੇ ਨੇ ਉਹ ਦਰਜ ਕੀਤੇ ਨੇ। ਇਨਫੋਰਸਮੈਂਟ ਡਾਇਰੈਕਟਰ ਤੁਹਾਨੂੰ ਯਾਦ ਹੋਵੇਗਾ ਕਿ ਹਮੇਸ਼ਾ ਹੀ ਖਬਰਾਂ ਦੇ ਵਿੱਚ ਜਦੋਂ ਕੋਈ ਵੱਡੇ ਬੰਦੇ ਨੂੰ ਹੀ ਹਮੇਸ਼ਾ ਇਹਨਾਂ ਵੱਲੋਂ ਜਿਹੜਾ ਹੈ ਹੱਥ ਪਾਇਆ ਜਾਂਦਾ ਹੈ। ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਉੱਤੇ ਹੀ ਜਿਹੜੀ ਹੈ ਇਹਨਾਂ ਦੀ ਕਿਤੇ ਨਾ ਕਿਤੇ ਅੱਖ ਰਹਿੰਦੀ ਹੈਗੀ ਹੈ। 193 ਦੇ ਵਿੱਚੋਂ ਸਿਰਫ 2 ਕੇਸਾਂ ਦੇ ਵਿੱਚ ਜਿਹੜੀ ਹੈ ਸਜ਼ਾ ਹੋਈ ਹੈ। ਸਰਦਾਰ ਅਵਤਾਰ ਸਿੰਘ ਜੀ, ਇਹ ਤੇ ਮੇਰਾ ਖਿਆਲ ਪੁਆਇੰਟਸ ਦੇ ਵਿੱਚ ਹੀ ਚੱਲ ਜਾਣੀ ਗੱਲ ਜੇ ਅਸੀਂ 10 ਸਾਲਾਂ ਦੇ ਹਿਸਾਬ ਨਾਲ ਦੇਖੀਏ ਕਿ ਸਕਸੈਸ ਰੇਟ ਕੀ ਹੈਗੀ ਹੈ, ਫਿਰ ਕੀ ਇਹ ਸਿਰਫ ਪੋਲੀਟੀਕਲ ਵੈਂਡੇਟਾ ਲਈ ਇਸ ਦੀ ਵਰਤੋਂ ਹੁੰਦੀ ਹੈ?
ਹਾਂਜੀ ਹਾਂਜੀ ਹਾਂ, ਬਿਲਕੁਲ, ਆਪਣੇ ਰਾਜਨੀਤਿਕ ਵਿਰੋਧੀਆਂ ਨੂੰ ਤੰਗ ਕਰਨ ਲਈ।
ਹੂੰ
ਜਾਂ ਇੱਕ ਤਾਂ ਇਹ ਹੈਗਾ ਵੀ ਤੁਸੀਂ ਦੇਖਿਆ ਵੀ ਆਪਾਂ ਆਇਆ ਸੀਗਾ ਵੀ ਭਾਰਤੀ ਜਨਤਾ ਪਾਰਟੀ ਕੋਲ ਜਿਹੜੇ ਇਲੈਕਸ਼ਨ ਬੌਂਡ ਦੇ ਰੂਪ ਵਿੱਚ ਫੰਡ ਕਿੰਨਾ ਹੈਗਾ।
ਹੂੰ ਜੀ ਜੀ ਜੀ।
ਸੋ ਐਨਫੋਰਸਮੈਂਟ ਡਾਇਰੈਕਟੋਰੇਟ ਨੂੰ ਉਹਨਾਂ ਨੇ ਵਰਤਿਆ ਹੈਗਾ ਵੀ ਜਿਹੜੇ ਇੱਕ ਤਾਂ ਭਾਰਤੀ ਜਨਤਾ ਪਾਰਟੀ ਲਈ ਪੈਸੇ ਲਓ, ਜਿਹੜੇ ਵਪਾਰੀ ਆ ਉਹਨਾਂ ਨੂੰ ਕਾਬੂ ਕਰੋ, ਵਪਾਰੀਆਂ ਤੇ ਕੇਸ ਪਾ ਦਿਓ, ਮੁੜ ਕੇ ਤਾਂ ਹੀ ਕੇਸ ਬਰੀ ਹੋ ਜਾਂਦੇ ਆ ਨਾ, ਵੀ ਕੇਸ ਪਾਉਣ ਵੇਲੇ ਖੜਕਾ ਦੜਕਾ ਹੋ ਜਾਂਦਾ, ਵਪਾਰੀ ਡਰ ਜਾਂਦਾ ਹੈਗਾ ਹਨਾ, ਉਹਦੇ ਨਾਲ ਫੇਰ ਉਹ ਬਾਰਗੇਨਿੰਗ ਕਰ ਰਹੀ ਵੀ ਦੱਸ ਕਿੰਨੇ ਪੈਸੇ ਦਿੰਦਾ।
ਹੂੰ ਹੂੰ ਜੀ। ਹੂੰ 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 ਹੂੰ
ਜਦੋਂ ਪੈਸੇ ਦੇ ਦਿੰਦਾ ਫਿਰ ਕੇਸ ਰਜਿਸਟਰ ਹੁੰਦਾ, ਪਰ ਉਹਦੇ ਵਿੱਚ ਬਹੁਤ ਸਾਰੇ ਲੂਪ ਹੋਲ ਆ, ਉਹਦੇ ਵਕੀਲਾਂ ਨੂੰ ਦੱਸ ਦਿੱਤੇ ਜਾਂਦੇ ਆ ਵੀ ਤੁਸੀਂ ਆਇਆ ਐਸ ਤੇ ਲੜ ਲਿਓ, ਤੇਰੇ ਵਕੀਲ ਆਇਆ ਕੇਸ ਤੇ ਲੜਨ, ਕੇਸ ਬਰੀ ਹੋ ਜਾਊਗਾ, ਅਸੀਂ ਤਾਂ ਪੈਸੇ ਹੀ ਲੈਣੇ ਸੀ।
ਹੂੰ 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 ਤੇ ਫਿਰ ਉਹ ਬਰੀ ਹੋ ਜਾਂਦਾ ਉਹ ਚੋਂ ਹੂੰ
ਸੋ ਇਨਡਾਇਰੈਕਟਲੀ ਇਹ ਪੈਸੇ ਬਣਾਉਣ ਦਾ ਸਾਧਨ ਆ।
ਹੂੰ
ਤੇ ਦੂਜਾ, ਜਿਹੜੇ ਰਾਜਨੀਤਿਕ ਲੀਡਰ ਬਹੁਤਾ ਅੜਦੇ ਨੇ ਸਥਾਪਤੀ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ, ਉਹਨਾਂ ਨੂੰ ਡਰਾਉਣ ਦਾ ਯਤਨ ਹੈਗਾ ਵੀ ਨਹੀਂ ਤਾਂ ਤੁਹਾਨੂੰ ਜੇਲ੍ਹਾਂ 'ਚ ਕਰ ਦਿੱਤਾ ਜਾਊਗਾ।
ਹੂੰ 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 ਜੀ ਜੀ। ਹੂੰ ਹੂੰ ਹੂੰ
ਕੋਈ ਵੀ ਲੀਡਰ ਆ ਜੇਲ੍ਹ ਵਿੱਚ ਨਹੀਂ ਜਾਣਾ ਚਾਹੁੰਦਾ, ਇੱਕ ਅਯਾਸ਼ੀ ਦੀ ਜ਼ਿੰਦਗੀ ਜੀ ਰਿਹਾ ਬੰਦਾ ਜੇਲ੍ਹ ਵਿੱਚ ਕਾਹਦੇ ਲਈ ਜਾਊਗਾ, ਹਨਾ।
ਹੂੰ
ਸੋ ਡਰ ਡੁਰ ਕੇ ਜਾਂ ਤਾਂ ਆਪਣੀ ਰਾਜਨੀਤੀ ਬਦਲ ਲੈਂਦੇ ਆ ਜਾਂ ਭਾਜਪਾ ਵਿੱਚ ਸ਼ਾਮਲ ਹੋ ਜਾਂਦੇ ਆ।
ਹੂੰ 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 ਜੀ ਜੀ।
ਸੋ ਇਸ ਤਰ੍ਹਾਂ ਸੋ ਈਡੀ ਦੇ ਸਾਰੇ ਕੇਸ ਸਿਰਫ 2 ਵਿੱਚ ਸਜ਼ਾ ਹੋਈ ਹੈਗੀ ਆ, 193 ਕੇਸਾਂ ਚੋਂ 2 ਚ ਸਜ਼ਾ ਹੋਣੀ। ਸੋ ਸਕਸੈਸ ਰੇਟ ਦੇਖੋ, ਸੋ ਤਾਂ ਹੀ ਨਹੀਂ ਆ ਰਿਹਾ ਸਕਸੈਸ ਰੇਟ, ਕਿਉਂਕਿ ਈਡੀ ਦਾ ਕੰਮ ਭ੍ਰਿਸ਼ਟਾਚਾਰ ਦਾ ਖਾਤਮਾ ਨਹੀਂ ਹੈ, ਭਾਰਤੀ ਜਨਤਾ ਪਾਰਟੀ ਜਾਂ ਕਿਸੇ ਵੀ ਸੱਤਾਧਾਰੀ ਧਿਰ ਲਈ ਆਰਥਿਕ ਜਾਂ ਸਿਆਸੀ ਭ੍ਰਿਸ਼ਟਾਚਾਰ ਕਰਨ ਦਾ ਬਣਦਾ ਜਾ ਰਿਹਾ ਹੈ।
ਹੂੰ ਜੀ। ਹੂੰ।